ਸ਼ਹਾਦਤ ਬੇਮਿਸਾਲ।
ਦਾਸਤਾਨ - ਏ - ਪਾਤਸ਼ਾਹੀ ਨੌਵੀਂ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਗੋਲੀ ਕਿਸ ਨੇ ਚਲਾਈ? ਅੱਜ ਇਸ video ਰਾਹੀਂ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਉੱਤੇ ਗੋਲੀ ਕਿਸ ਨੇ ਅਤੇ ਕਿਉਂ ਚਲਾਈ ਸੀ। ਗੱਲ 1664 ਈਸਵੀ ਦੀ ਹੈ, ਜਿਸ ਵੇਲੇ ਅੱਠਵੀਂ ਨਾਨਕ ਜੋਤ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬਾਬਾ ਬਸੈ ਗ੍ਰਾਮ ਬਕਾਲੇ ਬਚਨ ਕਹੇ, ਤਾਂ ਬਕਾਲੇ ਪਿੰਡ ਵਿੱਚ ਹਰ ਕੋਈ ਆਪਣੇ ਆਪ ਨੂੰ Guru ਦੱਸਣ ਲੱਗਾ। ਦੇਖਦਿਆਂ ਦੇਖਦਿਆਂ 22 ਮੰਜੀਆਂ ਲੱਗ ਗਈਆਂ ਤੇ ਹਰ ਕੋਈ ਸੱਚਾ Guru ਹੋਣ ਦਾ ਦਾਅਵਾ ਕਰ ਰਿਹਾ ਸੀ। ਗਹਿਰੇ ਸਾਗਰ ਚੋਂ ਡੁੱਬਦਾ ਬੇੜਾ ਪਾਰ ਲਗਾਉਣ ਵਾਲੇ ਸੱਚੇ ਸਤਿਗੁਰ ਦਾ ਸ਼ੁਕਰਾਨਾ ਕਰਨ ਲਈ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ Guru ਸਾਹਿਬ ਦੇ ਦਰਸ਼ਨਾਂ ਲਈ ਬਕਾਲੇ ਪੁੱਜਾ, ਤਾਂ ਇਹ ਸਭ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਇਹਨਾਂ 22 ਗੁਰੂਆਂ ਵਿੱਚ ਅਸਲ Guru ਕੋਈ ਵੀ ਨਹੀਂ ਸੀ। ਉਸ ਵੇਲੇ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਨੇ ਬੜੀ ਹੀ ਵਿਉਂਤ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਜੋੜੀ ਬੈਠੇ Guru ਨਾਨਕ ਦੀ ਗੱਦੀ ਦੇ ਅਸਲ ਵਾਰਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ Guru ਰੂਪ ਵਿੱਚ ਪ੍ਰਗਟ ਕੀਤਾ, ਤਾਂ ਸਭ ਤੋਂ ਵੱਧ ਈਰਖਾ ਧੀਰ ਮੱਲ ਨੂੰ ਹੋਈ। ਈਰਖਾ ਦੀ ਅੱਗ ਵਿੱਚ ਸੜਦੇ ਹੋਏ ਧੀਰ ਮੱਲ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾਨ ਤੋਂ ਮਾਰਨ ਦੀ ਭੈੜੀ ਨੀਅਤ ਨਾਲ Guru ਸਾਹਿਬ ਉੱਤੇ ਗੋਲੀ ਚਲਵਾ ਦਿੱਤੀ। ਉਸਨੇ ਸ਼ੀਹੇ ਮਸੰਦ ਨੂੰ ਲਾਲਚ ਦੇ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉੱਪਰ ਗੋਲੀ ਚਲਾਉਣ ਲਈ ਭੇਜਿਆ। ਸ਼ੀਹੇ ਮਸੰਦ ਦੁਆਰਾ ਚਲਾਈ ਗਈ ਗੋਲੀ Guru ਸਾਹਿਬ ਦੇ ਮੱਥੇ ਨੂੰ ਖਹਿੰਦੀ ਹੋਈ ਨਿਕਲ ਗਈ। ਮੱਥਾ ਲਹੂ ਲੁਹਾਨ ਹੋ ਗਿਆ, ਪਰ ਵੈਰਾਗ ਅਤੇ ਤਿਆਗ ਦੀ ਮੂਰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੋਈ ਗੁੱਸਾ ਜਾਂ ਰੋਸ ਨਹੀਂ ਕੀਤਾ, ਸਗੋਂ ਬਚਨ ਕੀਤੇ, ਭਲੇ ਧੀਰ ਮੱਲ ਭਲੇ, ਭਲੇ ਧੀਰ ਮੱਲ ਭਲੇ। Guru ਸਾਹਿਬ ਜੀ ਨੇ ਇਹ ਬਚਨ ਕਈ ਵਾਰ ਬੋਲੇ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਮੱਖਣ ਸ਼ਾਹ ਅਤੇ Guru ਜੀ ਦੇ ਹੋਰ ਸਿੱਖ ਦੌੜੇ ਆਏ। ਮੱਖਣ ਸ਼ਾਹ ਨੇ ਧੀਰਮਲ ਨੂੰ ਸਜ਼ਾ ਦੇਣ ਲਈ ਧੀਰਮਲ ਅਤੇ ਉਸ ਦੇ ਸ਼ੀਹੇ ਮਸੰਦ ਉੱਪਰ ਹਮਲਾ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ। ਉਸ ਦੀ ਸਾਰੀ ਧਨ ਦੌਲਤ ਅਤੇ ਉਹ ਆਦ ਬੀੜ ਜਿਸ ਦੇ ਸਹਾਰੇ ਉਹ Guru ਬਣੀ ਬੈਠਾ ਸੀ, ਸਭ ਕੁਝ Guru ਸਾਹਿਬ ਕੋਲ ਲੈ ਆਏ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਾਰੀ ਗੱਲ ਪਤਾ ਲੱਗੀ, ਤਾਂ ਉਹਨਾਂ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਉਹ ਆਦ ਬੀੜ ਅਤੇ ਸਾਰੀ ਮਾਇਆ ਧੀਰਮਲ ਨੂੰ ਵਾਪਸ ਕਰ ਆਉਣ। Guru ਸਾਹਿਬ ਨੇ ਸਿੱਖਾਂ ਨੂੰ ਕਿਹਾ ਕਿ ਇਹ ਬਾਬੇ ਨਾਨਕ ਦਾ ਦਰ ਹੈ, ਜਿੱਥੇ ਖਿਮਾ ਕਰਨ ਨੂੰ ਸਭ ਤੋਂ ਵੱਡਾ ਤਪ ਮੰਨਿਆ ਜਾਂਦਾ ਹੈ। Guru ਦਾ ਹੁਕਮ ਮੰਨ ਸਿੱਖ ਸਾਰੀ ਮਾਇਆ ਅਤੇ ਆਦ ਬੀੜ ਧੀਰਮਲ ਨੂੰ ਵਾਪਸ ਕਰ ਆਏ, ਜੋ ਅੱਜ ਵੀ ਕਰਤਾਰਪੁਰ ਵਿਖੇ ਧੀਰਮਲ ਦੇ ਵੰਸ਼ਜਾਂ ਕੋਲ ਪਈ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਇਆ ਦੇ ਸਾਗਰ ਅਤੇ ਮਹਾਨ ਤਿਆਗੀ ਸਨ। ਇਹ ਧਨ ਪਦਾਰਥ ਹੀ ਨਹੀਂ, ਲੋੜ ਪੈਣ ਤੇ ਤਾਂ ਉਹਨਾਂ ਨੇ ਆਪਣਾ ਆਪ ਹੀ ਮਾਨਵਤਾ ਲਈ ਕੁਰਬਾਨ ਕਰ ਦਿੱਤਾ ਸੀ। ਅੱਜ ਸੰਸਾਰ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਏ ਪੂਰਨਿਆਂ ਤੇ ਤੁਰਨ ਦੀ ਖਾਸ ਲੋੜ ਹੈ।